ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਇਹ ਛੋਟੀ ਜਿਹੀ ਤੇ ਅਲੱਗ ਜਿਹੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜਗਰੂਪ ਨੇ ਆਪਣੀ ਘਰਵਾਲੀ ਨੂੰ ਕੱਲ੍ਹ ਕਿਹਾ, ਕੱਲ੍ਹ ਨੂੰ ਆਪਾਂ ਘੁੰਮਣ ਚੱਲਾਂਗੇ, ਤਿਆਰੀ ਕਰ ਲਾ। ਬਲਬੀਰ ਕੌਰ ਬੋਲੀ, ਮੈਂ ਨਹੀਂ ਜਾਣਾ, ਤੁਸੀਂ ਚਲੇ ਜਾਇਓ। ਜਗਰੂਪ ਨੇ ਕਿਹਾ, ਤੂੰ ਕਿਹੋ ਜਿਹੀ ਔਰਤ ਹੈ, ਪਹਿਲਾਂ ਤਾਂ ਘੁੰਮਣ ਦੇ ਨਾਮ 'ਤੇ ਜਾਨ ਖਾਂਦੀ ਸੀ ਕਿ ਮੈਂ ਘੁੰਮਣ ਜਾਣਾ, ਮੈਨੂੰ ਕੋਈ ਲੈ ਕੇ ਨਹੀਂ ਜਾਂਦਾ। ਹੁਣ ਜਦੋਂ ਖੁਆਇਸ਼ਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਿੱਛੇ ਹਟ ਰਹੀ ਹੈ। ਬਲਬੀਰ ਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪ-ਚੁੱਪ ਜਾ ਕੇ ਆਪਣੇ ਕਮਰੇ ਵਿੱਚ ਪੈ ਗਈ। ਜਗਰੂਪ ਬੋਲਦਾ-ਬੋਲਦਾ ਬਾਹਰ ਚਲਾ ਗਿਆ। ਆਗਰਾ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਚੁੱਕਿਆ ਸੀ। 10 ਦਿਨਾਂ ਬਾਅਦ ਜਗਰੂਪ ਨੇ ਕਿਹਾ, ਆਪਾਂ ਸ਼ਿਮਲੇ ਚੱਲਾਂਗੇ। ਸ਼ਿਮਲੇ ਦੀਆਂ ਪਹਾੜੀਆਂ ਦੇਖਣ ਦਾ ਤੇਰਾ ਸੁਪਨਾ ਸੀ ਨਾ, ਇਸ ਲਈ ਆਪਾਂ ਸ਼ਿਮਲੇ ਹੀ ਚੱਲਾਂਗੇ। 10 ਦਿਨ ਦਾ ਟੂਰ ਰੱਖਦੇ ਹਾਂ, ਜੀਅ ਭਰ ਕੇ ਘੁੰਮਾਂਗੇ। ਬਲਬੀਰ ਕੌਰ ਬੋਲੀ, ਕਿਉਂ ਵਾਰ-ਵਾਰ ਘੁੰਮਣ ਦੀ ਰੱਟ ਲਗਾ ਰੱਖੀ ਹੈ? ਇੱਕ ਵਾਰ ਕਹਿ ਚੁੱਕੀ ਹਾਂ ਨਾ ਕਿ ਮੈਂ ਨਹੀਂ ਘੁੰਮਣ ਜਾਣਾ। ਉਹ ਬੋਲਦੀ ਹੋਈ ਬਾਹਰ ਵਿਹੜੇ ਵਿੱਚ ਆ ਕੇ ਬੈਠ ਗਈ। ਕੁਝ ਦਿਨਾਂ ਬਾਅਦ ਫਿਰ ਜਗਰੂਪ ਨੇ ਇੱਕ ਪ੍ਰਪੋਜ਼ਲ ਉਹਦੇ ਸਾਹਮਣੇ ਰੱਖਿਆ ਤੇ ਕਿਹਾ, ਦੇਸ਼ ਵਿੱਚ ਨਹੀਂ ਘੁੰਮਣਾ ਤਾਂ ਕੋਈ ਗੱਲ ਨਹੀਂ, ਆਪਾਂ ਵਿਦੇਸ਼ ਵਿੱਚ ਜਾ ਕੇ ਕਿਤੇ ਘੁੰਮ ਆਉਂਦੇ ਹਾਂ। ਤੂੰ ਆਪਣੀ ਪਸੰਦ ਦਾ ਦੇਸ਼ ਮੈਨੂੰ ਦੱਸ ਦੇ, ਮੈਂ ਵੀਜ਼ਾ ਲਗਵਾ ਲੈਂਦਾ ਹਾਂ। ਇਸ ਵਾਰ ਬਲਬੀਰ ਕੌਰ ਨੇ ਉਹਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਦੇਖਿਆ ਕਿ ਜਿਵੇਂ ਉਹ ਉਸਨੂੰ ਗੁੱਸੇ ਨਾਲ ਉਸਦੀ ਜਾਨ ਹੀ ਲੈ ਲਵੇਗੀ। ਫਿਰ ਉਹ ਉੱਠ ਕੇ ਉਹਦੇ ਤੋਂ ਦੂਰ ਚਲੀ ਗਈ। ਜਗਰੂਪ ਉਹਦੇ ਪਿੱਛੇ-ਪਿੱਛੇ ਜਾਂਦਾ ਹੋਇਆ ਬੋਲਿਆ, ਮੰਨ ਜਾ ਨਾ ਪਲੀਜ਼, ਕਿਉਂ ਨਖਰੇ ਵਿਖਾ ਰਹੀ ਹੈ ਤੂੰ? ਪਰ ਜਦੋਂ ਉਹ ਕੁਝ ਨਾ ਬੋਲੀ ਤਾਂ ਉਹ ਗੁੱਸੇ ਵਿੱਚ ਜ਼ੋਰ-ਜ਼ੋਰ ਨਾਲ ਬੋਲਿਆ, ਜਦੋਂ ਵਿਹਲ ਨਹੀਂ ਸੀ ਉਦੋਂ ਤੂੰ ਜ਼ਿੱਦ ਕਰਦੀ ਸੀ ਤੇ ਮੇਰਾ ਦਿਮਾਗ ਖ਼ਰਾਬ ਕਰ ਦਿੰਦੀ ਸੀ। ਹੁਣ ਜਦੋਂ ਮੇਰੇ ਕੋਲ ਟਾਈਮ ਹੈ ਤਾਂ ਨਖਰੇ ਦਿਖਾ ਰਹੀ ਹੈ। ਜਦੋਂ ਉਹ ਉੱਚੀ-ਉੱਚੀ ਬੋਲਿਆ ਤਾਂ ਬਲਬੀਰ ਕੌਰ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਬੋਲੀ, ਹੁਣ ਜਦੋਂ ਗੋਡੇ ਜਵਾਬ ਦੇ ਗਏ, ਅੱਖਾਂ ਉੱਤੇ ਐਨਕ ਲੱਗ ਗਈ, ਅੰਤੜੀਆਂ ਪਚਾਉਣ ਦੇ ਕਾਬਲ ਨਾ ਰਹੀਆਂ, ਦੰਦ ਖਾਣ ਦੇ ਕਾਬਲ ਨਾ ਰਹੇ, ਤੁਸੀਂ ਹੁਣ ਜ਼ਿੱਦ ਕਰ ਰਹੇ ਹੋ ਕਿ ਘੁੰਮੀਏ ਫਿਰੀਏ, ਖਾਈਏ ਪੀਈਏ ਤੇ ਮਜ਼ੇ ਕਰੀਏ।
ਉਹ ਇੱਕ ਲੰਮਾ ਸਾਹ ਲੈ ਕੇ ਅੱਗੋਂ ਬੋਲੀ, "ਓਏ ਮੂਰਖਾ ਇਨਸਾਨ, ਜ਼ਿੰਦਗੀ ਜਿਉਣ ਦੇ ਦਿਨਾਂ ਵਿੱਚ ਤੂੰ ਜ਼ਰੂਰਤਾਂ ਤੋਂ ਜ਼ਿਆਦਾ ਕਮਾਉਣ ਵਿੱਚ ਬਿਜ਼ੀ ਰਿਹਾ ਤੇ ਜ਼ਿੰਦਗੀ ਦੇ ਇੰਨੇ ਕੀਮਤੀ ਦਿਨਾਂ ਨੂੰ ਕਮਾਉਣ ਵਿੱਚ ਹੀ ਗੁਜ਼ਾਰ ਦਿੱਤੇ ਹਨ। ਜਦੋਂ ਬੁਢਾਪਾ ਆ ਗਿਆ ਹੈ ਤਾਂ ਸੈਰ ਸਪਾਟੇ ਦੀ ਸੁੱਝ ਰਹੀ ਹੈ। ਆਪਾਂ 70 ਸਾਲ ਦੇ ਉੱਪਰ ਹੋ ਚੁੱਕੇ ਹਾਂ। ਆਪਣੇ ਵਿਆਹ ਨੂੰ 50 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ, ਪਰ ਇਹਨਾਂ 50 ਸਾਲਾਂ ਵਿੱਚ ਤੁਸੀਂ ਮੇਰੇ ਨਾਲ ਪੂਰੇ 365 ਦਿਨ ਵੀ ਨਹੀਂ ਗੁਜ਼ਾਰੇ। ਪਾਗਲਾਂ ਦੀ ਤਰ੍ਹਾਂ ਕਮਾਉਣ ਦੇ ਪਿੱਛੇ ਪਏ ਰਹੇ। ਜਦੋਂ ਮੇਰੇ ਜਿਉਣ ਦੇ ਦਿਨ ਸੀ, ਉਦੋਂ ਤਾਂ ਰਾਸ਼ਨ ਦੇ ਪੈਸੇ ਵੀ ਕੰਜੂਸੀ ਕਰਕੇ ਦਿੰਦੇ ਸੀ, ਜਿਸ ਦੇ ਨਾਲ ਪੂਰਾ ਮਹੀਨਾ ਕੱਢਣ ਦੇ ਲਈ ਮੈਨੂੰ ਹਰ ਖੁਆਇਸ਼ ਦਾ ਗਲਾ ਘੁੱਟਣਾ ਪੈਂਦਾ ਸੀ। ਖੁਦ ਦਾ ਹੀ ਨਹੀਂ, ਬੱਚੇ ਦੀ ਛੋਟੀ-ਛੋਟੀਆਂ ਖੁਆਇਸ਼ ਵੀ ਮੈਂ ਪੂਰੀਆਂ ਨਹੀਂ ਕਰ ਸਕਦੀ ਸੀ। ਜਿੱਥੇ ਤੇਰਾ ਘਰ ਸੀ, ਉੱਥੇ ਤੂੰ ਰਿਹਾ ਸੀ ਨਹੀਂ, ਬਸ ਦੂਜੇ ਸ਼ਹਿਰ ਵਿੱਚ ਰਹਿ ਕੇ ਬੈਂਕ ਬੈਲੈਂਸ ਵਧਾਉਂਦੇ ਰਹੇ। ਸਾਲ ਵਿੱਚ 4 ਦਿਨ ਸਾਡੇ ਨਾਲ ਗੁਜ਼ਾਰਦੇ ਸੀ ਤੇ 361 ਦਿਨ ਬਾਹਰ। ਤੂੰ ਲੱਖਾਂ ਰੁਪਈਆ ਮਹੀਨਿਆਂ ਦਾ ਕਮਾਉਂਦਾ ਸੀ, ਪਰ ਘਰ ਖਰਚ ਦੇ ਲਈ ਕਦੇ 5000 ਮਹੀਨੇ ਤੋਂ ਜ਼ਿਆਦਾ ਨਹੀਂ ਭੇਜੇ।" ਜਗਰੂਪ ਨੇ ਕਿਹਾ, "ਮੈਨੂੰ ਮਾਫ਼ ਕਰ ਦੇ, ਮੈਂ ਪੈਸੇ ਜਮ੍ਹਾਂ ਕਰਨ ਦੇ ਚੱਕਰ ਵਿੱਚ ਸਭ ਕੁਝ ਭੁੱਲ ਗਿਆ ਸੀ।" ਬਲਵੀਰ ਕੌਰ ਬੋਲੀ, "ਕਿਵੇਂ ਮਾਫ਼ ਕਰ ਦੇਵਾਂ? ਤੂੰ ਮੇਰੀ ਜ਼ਿੰਦਗੀ ਖ਼ਰਾਬ ਕਰ ਦਿੱਤੀ। ਪਤਾ ਨਹੀਂ ਕਿੰਨੀਆਂ ਰਾਤਾਂ ਮੈਂ ਅੱਖਾਂ ਵਿੱਚ ਗੁਜ਼ਾਰੀਆਂ ਨੇ, ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਿਆ ਸੀ। ਕਿੰਨੀ ਵਾਰ ਰੋ-ਰੋ ਕੇ ਮੈਂ ਤੇਰੇ ਸਾਹਮਣੇ ਮਿੰਨਤਾਂ ਕਰਿਆ ਕਰਦੀ ਸੀ ਕਿ ਕੁਝ ਦਿਨ ਘਰ ਵਿੱਚ ਹੀ ਰਹਿ ਲਾ, ਸਾਡਾ ਜੀਅ ਨਹੀਂ ਲੱਗਦਾ ਤੇਰੇ ਬਿਨਾਂ, ਜਾਂ ਫਿਰ ਸਾਨੂੰ ਵੀ ਆਪਣੇ ਨਾਲ ਲੈ ਜਾ। ਪਰ ਉਸ ਵਕਤ ਤਾਂ ਤੂੰ ਮੇਰੀ ਇੱਕ ਨਾ ਸੁਣੀ ਸੀ।" ਜਗਰੂਪ ਸਿੰਘ ਸਿਰ ਝੁਕਾ ਕੇ ਬੈਠਾ ਰਿਹਾ ਤੇ ਉਹ ਬੋਲੀ ਜਾ ਰਹੀ ਸੀ, "ਲੈ ਦੇ ਇੱਕ ਰੱਬ ਨੇ ਇੱਕ ਬੇਟਾ ਦੇ ਦਿੱਤਾ ਸੀ, ਪਰ ਉਹ ਵੀ ਤੇਰੀਆਂ ਆਦਤਾਂ ਦੇ ਕਾਰਨ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਲੈ ਕੇ ਦੂਜੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗਿਆ ਹੈ। ਉਹ ਵੀ ਤੇਰੇ ਸਾਹਮਣੇ ਕਿੰਨਾ ਰੋਂਦਾ, ਕੁਰਲਾਉਂਦਾ ਤੇ ਵਿਰਲਾਪ ਕਰਦਾ ਸੀ ਕਿ ਪਾਪਾ, ਕੁਝ ਪੈਸੇ ਦੇ ਦੋ, ਕੋਈ ਕੰਮ ਚਲਾ ਸਕਾਂ, ਪਰ ਤੂੰ ਉਹਨੂੰ ਵੀ ਇੱਕ ਪੂੰਜੀ ਵੀ ਨਹੀਂ ਦਿੱਤੀ। ਜਦੋਂ ਬੇਟਾ ਹੱਥ 'ਚੋਂ ਨਿਕਲ ਗਿਆ, ਘਰਵਾਲੀ ਇੰਨੀਆਂ ਬਿਮਾਰੀਆਂ ਲੈ ਕੇ ਜੀ ਰਹੀ ਹੈ, ਤੇਰਾ ਖੁਦ ਦਾ ਸਰੀਰ ਵੀ ਜਵਾਬ ਦੇਣ ਲੱਗਾ ਹੈ, ਉਦੋਂ ਤੈਨੂੰ ਯਾਦ ਆਇਆ ਕਿ ਹੁਣ ਪੈਸਾ ਖਰਚ ਕਰਨੇ ਚਾਹੀਦੇ ਨੇ।
ਜਗਰੂਪ ਸਿੰਘ ਜੀ, ਹੁਣ ਕੋਈ ਫਾਇਦਾ ਨਹੀਂ ਹੈ। ਹੁਣ ਚਿੜੀ ਨੇ ਖੇਤ ਚੁਗ ਲਿਆ ਹੈ, ਹੁਣ ਉੱਥੇ ਮੀਂਹ ਪਵਾਉਣ ਦਾ ਕੋਈ ਫਾਇਦਾ ਨਹੀਂ। ਇੰਨਾ ਕਹਿ ਕੇ ਬਲਬੀਰ ਕੌਰ ਸ਼ਾਮ ਵੇਲੇ ਦਾ ਪਾਠ ਕਰਨ ਲੱਗ ਗਈ। ਉਧਰ ਜਗਰੂਪ ਸਿੰਘ ਬਦਲੀ ਜ਼ਿੰਦਗੀ ਦੇ ਬਾਰੇ ਵਿੱਚ ਸੋਚ ਰਿਹਾ ਸੀ ਕਿ ਸਾਰੀ ਉਮਰ ਪੈਸਾ ਇਕੱਠਾ ਕਰਨ ਦੇ ਨਸ਼ੇ ਵਿੱਚ ਗੁਜ਼ਰ ਗਈ, ਜ਼ਿੰਦਗੀ ਜਿਉਣ ਦੀ ਫੁਰਸਤ ਹੀ ਨਹੀਂ ਮਿਲੀ। ਹੁਣ ਪੈਸਾ ਵੀ ਹੈ, ਟਾਈਮ ਵੀ ਹੈ, ਖਰਚਾ ਕਰਨ ਦਾ ਮੂਡ ਵੀ ਹੈ, ਪਰ ਖਰਚਾ ਕਰਨ ਦੇ ਲਈ ਜਗ੍ਹਾ ਨਹੀਂ ਮਿਲ ਰਹੀ। ਉਹ ਹੁਣ ਮਨ ਹੀ ਮਨ ਕਹਿ ਰਿਹਾ ਸੀ ਕਿ ਲੋਕੋ, ਜੋ ਗਲਤੀ ਮੈਂ ਕੀਤੀ ਤੁਸੀਂ ਨਾ ਕਰਿਓ, ਆਪਣਿਆਂ ਨੂੰ ਕੀਮਤੀ ਵਕਤ ਜ਼ਰੂਰ ਦਿਓ ਤੇ ਇਹ ਨਹੀਂ ਕਿ ਪੈਸਾ ਨਾ ਕਮਾਓ, ਪੈਸਾ ਵੀ ਕਮਾਓ, ਪਰ ਸਾਡਾ ਕੁਝ ਬੈਲੈਂਸ ਕਰਕੇ ਚਲੋ। ਇਕੱਲਾ ਪੈਸਾ ਵੀ ਕਿਸੇ ਕੰਮ ਦਾ ਜੇ ਇਸ ਨਾਲ ਆਪਣੇ ਪਰਿਵਾਰ ਵਾਲੇ ਹੀ ਖੁਸ਼ ਨਾ ਹੋਏ। ਹੁਣ ਮੇਰਾ ਇੰਨਾ ਪੈਸਾ ਕਮਾਇਆ ਵੀ ਵਿਅਰਥ ਗਿਆ, ਕਿਉਂਕਿ ਜਿਨ੍ਹਾਂ 'ਤੇ ਮੈਂ ਪੈਸਾ ਖਰਚ ਕਰਨਾ ਸੀ ਉਹ ਰਿਸ਼ਤੇ ਹੀ ਮੇਰੇ ਨਾਲ ਨਾਰਾਜ਼ ਹੋ ਗਏ। ਸਮਾਂ ਮੇਰੇ ਹੱਥੋਂ ਨਿਕਲ ਗਿਆ ਹੈ, ਮੈਂ ਬਹੁਤ ਪਛਤਾ ਰਿਹਾ ਹਾਂ। ਦੋਸਤੋ, ਪੈਸਾ ਜਿਉਣ ਦੇ ਲਈ ਕਮਾਇਆ ਜਾਂਦਾ ਹੈ, ਸੁੱਖ ਸੁਵਿਧਾਵਾਂ ਭੋਗਣ ਦੇ ਲਈ ਕਮਾਇਆ ਜਾਂਦਾ ਹੈ। ਕੁਝ ਲੋਕ ਥੋੜ੍ਹਾ ਜਿਹਾ ਕਮਾ ਕੇ ਵੀ ਬਹੁਤ ਸਾਰੇ ਸੁਪਨੇ ਪੂਰੇ ਕਰ ਲੈਂਦੇ ਨੇ, ਪਰ ਕੁਝ ਲੋਕ ਜਗਰੂਪ ਸਿੰਘ ਦੇ ਵਾਂਗ ਹੁੰਦੇ ਨੇ ਜਿਨ੍ਹਾਂ ਦਾ ਸੁਪਨਾ ਸਿਰਫ ਪੈਸੇ ਕਮਾਉਣ ਦਾ ਹੁੰਦਾ ਹੈ, ਬੈਂਕ ਬੈਲੈਂਸ ਵਧਾਉਣਾ ਹੁੰਦਾ ਹੈ। ਉਹ ਨਾ ਖੁਦ ਜ਼ਿੰਦਗੀ ਜਿਉਂਦੇ ਨੇ, ਨਾ ਆਪਣੇ ਪਰਿਵਾਰ ਵਾਲਿਆਂ ਨੂੰ ਚੰਗੀ ਜ਼ਿੰਦਗੀ ਦੇ ਸਕਦੇ ਨੇ। ਇਸ ਲਈ ਯਾਦ ਰੱਖਿਓ, ਕਮਾਉਣ ਤੋਂ ਵਿਹਲ ਕਦੇ ਨਹੀਂ ਮਿਲੇਗੀ। ਇਹ ਟਾਈਮ ਤੁਹਾਨੂੰ ਖੁਦ ਕੱਢਣਾ ਪਵੇਗਾ, ਥੋੜ੍ਹਾ ਜਿਹੀ ਜ਼ਿੰਦਗੀ ਜਿਉਣ ਦੇ ਲਈ, ਥੋੜ੍ਹਾ ਜਿਹਾ ਹੱਸਣ ਦੇ ਲਈ, ਨਹੀਂ ਤਾਂ ਪੈਸਾ ਇਕੱਠਾ ਕਰਨ ਦਾ ਮੋਹ ਮਰਨ ਤੱਕ ਪਿੱਛਾ ਨਹੀਂ ਛੱਡੇਗਾ। ਇਸ ਲਈ ਖਰਚ ਕਰਨਾ ਸਿੱਖੋ, ਪੈਸੇ ਵੀ ਤੇ ਪਿਆਰ ਵੀ। ਇਹ ਨਾ ਹੋਵੇ ਕਿ ਜਗਰੂਪ ਸਿੰਘ ਦੇ ਵਾਂਗ ਸਿਰਫ ਪੈਸਾ ਹੀ ਇਕੱਠਾ ਹੋਵੇ ਤੇ ਪਰਿਵਾਰ ਵਾਲੇ ਮੂੰਹ ਫੇਰ ਜਾਣ, ਉਸਦਾ ਪੈਸਾ ਕਮਾਇਆ ਵੀ ਬੇਕਾਰ ਹੀ ਗਿਆ, ਕਿਉਂਕਿ ਜ਼ਿੰਦਗੀ 4 ਦਿਨਾਂ ਦੇ ਜਿਉਣ ਦੇ ਲਈ ਹੁੰਦੀ ਹੈ, ਤਾਂ ਇਸ ਲਈ ਖੁੱਲ੍ਹ ਕੇ ਜਿਉਣਾ ਵੀ ਚਾਹੀਦਾ ਹੈ। ਜ਼ਿਆਦਾ ਜੋੜੇ ਪੈਸੇ ਵੀ ਜੇ ਨਾ ਖਰਚੀਏ ਤਾਂ ਇਹ ਸਰਾਫ ਹੀ ਹੁੰਦਾ ਹੈ, ਕਿਉਂਕਿ ਜ਼ਿੰਦਗੀ ਬਹੁਤ ਛੋਟੀ, ਇਸ ਪੈਸੇ ਕਾਰਨ ਰਿਸ਼ਤੇ ਦੂਰ ਹੋ ਜਾਂਦੇ ਨੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਤੁਸੀਂ ਆਪਣਿਆਂ ਨੂੰ ਟਾਈਮ ਜ਼ਰੂਰ ਦਿਆ ਕਰੋ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।